ਤਹਿਸੀਲ ਦਫ਼ਤਰ ਬਰਨਾਲਾ ਅੱਜ ਕਰਮਚਾਰੀਆਂ ਬਿਨਾਂ ਖਾਲੀ ਹੈ, ਕਿਉਂਕਿ ਕਰਮਚਾਰੀ ਆਮ ਆਦਮੀ ਪਾਰਟੀ ਦੀ ਮੋਗਾ ਦੇ ਵਿੱਚ ਹੋ ਰਹੀ ਰੈਲੀ ਦੇ ਵਿੱਚ ਹੁਕਮ ਵਜਾ ਰਹੇ ਨੇ। ਇਹ ਹੁਕਮ ਸਰਕਾਰ ਦੇ ਵੱਲੋਂ ਲੱਗੇ ਨੇ ਤੇ ਲੋਕ ਜਿਹੜੇ ਆ ਖੱਜਲ ਖੁਆਰ ਹੋ ਰਹੇ ਨੇ। ਲੋਕਾਂ ਨੂੰ ਰੱਬ ਆਸਰੇ ਜਿਹੜਾ ਸਰਕਾਰ ਨੇ ਉਹ ਛੱਡ ਦਿੱਤਾ ਹੈ। ਇਹ ਦੱਸਦੇ ਚੱਲੀਏ ਕਿ ਕੁੱਲ ਪੈਂਤੀ ਕਰਮਚਾਰੀ ਤਹਿਸੀਲ ਦਫ਼ਤਰ ਦੇ ਵਿੱਚ ਕੰਮ ਕਰਦੇ ਨੇ, ਜਿਨ੍ਹਾਂ ਦੇ ਵਿੱਚੋਂ ਮਹਿਜ਼ ਦੋ ਕਰਮਚਾਰੀ ਅੱਜ ਡਿਊਟੀ ਤੇ ਨੇ ਤੇ ਬੱਤੀ ਕਰਮਚਾਰੀ ਰੈਲੀ ਤੇ ਡਿਊਟੀ ਜਿਹੜੀ ਆ ਉਹ ਬਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਤਹਿਸੀਲਦਾਰ Barnala, head clerk, reader, bill clerk, certificate clerk, ਡਾਕ ਕਲਰਕ, ਸਟੈਨੋ ਤੇ ਦਸ ਸੇਵਾਦਾਰ ਦਸ ਸੇਵਾਦਾਰ ਜਿਹੜੇ ਨੇ ਉਹ ਵੀ ਡਿਊਟੀ ਤੇ ਨੇ, ਕਿਉਂਕਿ ਭਾਈ ਆਮ ਆਦਮੀ ਪਾਰਟੀ ਨੇ ਅੱਜ ਪ੍ਰਚਾਰ ਯੁੱਧ ਨਸ਼ਿਆਂ ਵਿਰੁੱਧ ਚਲਾਏ ਹੋਏ ਅਭਿਆਨ ਦਾ ਕਰਨਾ ਹੈ ਤੇ ਉਸ ਪ੍ਰਚਾਰ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਰਹਿ ਜਾਵੇ, ਤਾਂ ਵੀ ਚਾਹੇ ਕੋਈ ਕਲਰਕ ਹੋਵੇ, ਚਾਹੇ ਕੋਈ ਸਟੈਨੋ ਹੋਵੇ, ਚਾਹੇ ਤਹਿਸੀਲਦਾਰ ਹੋਵੇ ਤੇ ਚਾਹੇ ਸੇਵਾਦਾਰ ਹੋਣ, ਉਹਨਾਂ ਸਭਨਾਂ ਦੀ ਡਿਊਟੀ ਜਿਹੜੀ ਹੈਗੀ ਆ ਉਹ ਉਸ ਰੈਲੀ ਦੇ ਲਈ ਜਿਹੜੀ ਆ ਉਹ ਲਗਾਈ ਗਈ ਆ। ਤੇ ਇੱਕ ਜਿਹੜਾ ਹੈਗਾ ਆ ਉਹ ਹੁਕਮ ਆਇਆ, ਉਸ ਹੁਕਮ ਦੇ ਵਿੱਚ ਕਿਹੜੇ-ਕਿਹੜੇ ਕਾਰਜ ਕਰਨ ਦੇ ਲਈ ਇਹਨਾਂ ਕਰਮਚਾਰੀਆਂ ਨੂੰ ਜਿਹੜਾ ਉਹ ਕਿਹਾ ਗਿਆ ਆ, ਮਤਲਬ ਡਿਊਟੀਆਂ ਇਹਨਾਂ ਕਰਮਚਾਰੀਆਂ ਦੀਆਂ ਕੈਸੀਆਂ ਲਗਾਈਆਂ ਗਈਆਂ ਨੇ। ਇਹ ਅਸਲ ਦੇ ਵਿੱਚ ਜੋ ਬੱਸਾਂ ਚੱਲਣੀਆਂ ਨੇ, ਬੱਸਾਂ ਦੇ ਉੱਪਰ ਜੋ ਬੈਨਰ ਲੱਗਣੇ ਨੇ, ਯੁੱਧ ਨਸ਼ਿਆਂ ਵਿਰੁੱਧ ਦੇ ਜਿਹੜੇ ਬੈਨਰ ਨੇ ਉਹ ਲਗਾਏ ਜਾਣੇ ਨੇ, ਉਹ ਸਹੀ ਸਲਾਮਤ ਹੋਣੇ ਚਾਹੀਦੇ ਨੇ, ਉਹ ਲੱਗੇ ਹੋਏ ਹੋਣੇ ਚਾਹੀਦੇ ਨੇ। ਛੇ ਵਜੇ ਦੇ ਤਕਰੀਬਨ ਬੱਸਾਂ, ਸਵੇਰੇ ਛੇ ਵਜੇ ਤਕਰੀਬਨ ਬੱਸਾਂ ਸਹੀ ਸਮੇਂ ਤੇ ਤੁਰ ਜਾਣੀਆਂ ਚਾਹੀਦੀਆਂ ਨੇ ਤੇ ਨਾਲ ਹੀ ਨਾਲ ਬੱਸਾਂ ਦੇ ਵਿੱਚ ਬੈਠੇ ਜੋ ਰੈਲੀਆਂ ਭਰਨ ਦੇ ਲਈ ਲੋਕ ਆ ਆ ਰਹੇ ਨੇ, ਜੋ ਇਹਨਾਂ ਦੇ ਜਿਹੜੇ ਨੇ ਉਹ ਵੀਡੀ ਵੀਡੀਐਸ ਮੈਂਬਰ ਜਿਹੜੇ ਨੇ ਉਹ ਆ ਰਹੇ ਨੇ, ਤਾਂ ਉਹਨਾਂ ਦੇ ਪੀਣ ਵਾਲਾ ਪਾਣੀ, ਰਿਫਰੈਸ਼ਮੈਂਟ, ਇਹ ਸਭ ਚੀਜ਼ ਜਿਹੜੀ ਆ ਉਹ ਇਹਨਾਂ ਅਧਿਕਾਰੀਆਂ ਨੇ ਦੇਖਣੀ ਹੋਵੇਗੀ ਜਿਨ੍ਹਾਂ ਦੀਆਂ ਡਿਊਟੀਆਂ ਜਿਹੜੀਆਂ ਨੇ ਉਹ ਲਾਈਆਂ ਹੋਈਆਂ ਨੇ। ਹੁਣ ਇੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉਹ ਬਿਆਨ ਯਾਦ ਕਰਵਾ ਦਈਏ, ਜਿਸ ਵੇਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿੰਦੇ ਹੁੰਦੇ ਸੀ ਕਿ ਭਾਈ ਜਿਹੜੇ ਅਧਿਆਪਕ ਨੇ, ਅਧਿਆਪਕਾਂ ਦਾ ਕੰਮ ਜਿਹੜਾ ਸਿਰਫ ਸਕੂਲਾਂ ਦੇ ਵਿੱਚ ਹੁੰਦਾ ਹੈ, ਅਧਿਆਪਕਾਂ ਦਾ ਕੰਮ ਵੋਟਾਂ ਬਣਾਉਣ ਜਾਂ ਹੋਰ ਵੱਖੋ ਵੱਖਰੇ ਕਾਰਜਾਂ ਕੰਮਾਂ ਦੇ ਵਿੱਚ ਨਹੀਂ ਹੁੰਦਾ। ਪਰ ਉਹ ਕਹਿੰਦੇ ਹੁੰਦੇ ਸੀ ਕਿ ਅਧਿਆਪਕਾਂ ਨੂੰ ਹੋਰ ਕੰਮਾਂ ਤੇ ਲਾਇਆ ਜਾਂਦਾ ਹੈ। ਸਿਰਫ ਉਦਾਹਰਨ ਅਧਿਆਪਕਾਂ ਦੀ ਦੇ ਰਿਹਾ, ਮਤਲਬ ਉਹਨਾਂ ਦਾ ਉਦਾਹਰਨ ਉਹ ਦੇ ਕੇ ਕਹਿੰਦੇ ਹੁੰਦੇ ਸੀ ਕਿ ਕਰਮਚਾਰੀਆਂ ਦੇ ਕੰਮ ਕੁਝ ਹੋਰ ਹੁੰਦੇ ਨੇ ਪਰ ਲਾ ਕਿਸੇ ਹੋਰ ਪਾਸੇ ਦਿੱਤੇ ਜਾਂਦੇ ਨੇ। ਤਾਂ ਉਹ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹੋ ਕਿ ਭਾਈ ਤਹਿਸੀਲਦਾਰ ਸਾਹਿਬ ਦਾ, ਹੈੱਡ ਕਲਰਕ ਸਾਹਿਬ ਦਾ, ਰੀਡਰ ਸਾਹਿਬ ਦਾ, ਬਿੱਲ ਕਲਰਕ ਹੋ ਗਏ, ਸਰਟੀਫਿਕੇਟ ਕਲਰਕ ਹੋ ਗਏ, ਡਾਕ ਕਲਰਕ ਹੋ ਗਏ, ਸਟੈਨੋ ਹੋ ਗਏ, ਸੇਵਾਦਾਰ ਹੋ ਗਏ, ਕੀ ਉਹਨਾਂ ਦਾ ਕੰਮ ਇਹ ਆ ਕਿ ਉਸ ਪਾਰਟੀ ਜਿਹੜੀ ਸੱਤਾ ਦੇ ਵਿੱਚ ਆ ਉਸ ਪਾਰਟੀ ਨੂੰ ਭਰਨ ਦੇ ਲਈ, ਉਸ ਪਾਰਟੀ ਦੇ ਪਾਰਟੀ ਨੂੰ ਭਰਨ ਦੇ ਲਈ ਜਿਹੜੇ ਲੋਕ ਆ ਰਹੇ ਨੇ ਉਹਨਾਂ ਦੀ ਜੀ ਹਜ਼ੂਰੀ ਦੇ ਲਈ ਇਹ ਲੋਕ ਜਿਹੜੇ ਆ ਉਹ ਲੱਗਣ, ਤਾਂ ਜੋ ਪਾਰਟੀ ਦੀ ਜਿਹੜੀ ਰੈਲੀ ਆ ਉਹ ਕਿਸੇ ਤਰ੍ਹਾਂ ਦੇ ਨਾਲ ਅਧੂਰੀ ਨਾ ਰਹਿ ਜਾਵੇ, ਉਹ ਉਹ ਜਿਹੜੀ ਹੈਗੀ ਆ ਉਹ ਭਰਨੀ ਚਾਹੀਦੀ ਹੈ। ਕੀ ਇਹਨਾਂ ਦੀ ਡਿਊਟੀ ਜਿਹੜੀ ਆ ਅਸਲ ਦੇ ਵਿੱਚ ਉਹ ਆ? ਤੇ ਵੱਡੀ ਗੱਲ, ਤਹਿਸੀਲ ਦਫ਼ਤਰ ਜੇਕਰ ਬਰਨਾਲਾ ਦੀ ਗੱਲ ਕਰੀਏ ਤਾਂ ਬਰਨਾਲਾ ਤਹਿਸੀਲ ਦਫ਼ਤਰ ਬਰਨਾਲਾ ਦੇ ਵਿੱਚੋਂ ਵੀ ਸਾਨੂੰ ਲੋਕਾਂ ਦੇ ਫੋਨ ਆਏ, ਜਿਹੜੇ ਲੋਕ ਉੱਥੇ ਕੰਮ ਕਰਵਾਉਣ ਦੇ ਲਈ ਗਏ ਤੇ ਉਹ ਲੋਕ ਕੰਮ ਕਰਵਾਉਣ ਦੇ ਲਈ ਗਏ, ਪਰ ਜਦ ਗਏ ਤਾਂ ਅੱਗੇ ਅਧਿਕਾਰੀ ਉੱਥੇ ਮੌਜੂਦ ਹੀ ਨਹੀਂ, ਕਰਮਚਾਰੀ ਜਿਹੜੇ ਹੈਗੇ ਆ ਉਹ ਉੱਥੇ ਮੌਜੂਦ ਹੀ ਨਹੀਂ।
ਤਾਂ ਭਾਈ ਕੀ ਲੋਕਾਂ ਨੂੰ ਇਹ ਕਿਹਾ ਗਿਆ ਸੀ ਕਿ ਭਾਈ ਕੱਲ੍ਹ ਨੂੰ ਆਮ ਆਦਮੀ ਪਾਰਟੀ ਨੇ ਆਪਣਾ ਪ੍ਰਚਾਰ ਕਰਨਾ ਹੈ, ਜਿਸ ਪ੍ਰਚਾਰ ਕਰਨ ਦੇ ਲਈ ਅਸੀਂ ਸਰਕਾਰੀ ਅਧਿਕਾਰੀ ਜਿਹੜੇ ਹੈਗੇ ਆ ਉਹ ਲਾਉਣੇ ਨੇ, ਤੇ ਸਰਕਾਰੀ ਅਧਿਕਾਰੀ ਲਾਉਣੇ ਨੇ, ਇਸੇ ਕਰਕੇ ਅੱਜ ਕੰਮਕਾਜ ਜਿਹੜੇ ਆ ਉਹ ਠੱਪ ਰਹਿਣਗੇ। ਦੂਜੀ ਗੱਲ ਇੱਕ ਹੋਰ ਕਿ ਭਾਈ ਇਹ ਜੋ ਸਰਕਾਰੀ ਅਧਿਕਾਰੀ ਨੇ ਇਹ ਕਿਸੇ ਆਮ ਆਦਮੀ ਪਾਰਟੀ ਦੇ, ਕਿਸੇ ਸ਼੍ਰੋਮਣੀ ਅਕਾਲੀ ਦਲ ਦੇ, ਕਿਸੇ ਕਾਂਗਰਸ ਦੇ ਜਾਂ ਕਿਸੇ ਭਾਜਪਾ ਦੇ ਨਿੱਜੀ ਨਹੀਂ, ਇਹ ਸਰਕਾਰ ਦੇ ਨੇ। ਤੇ ਜੇਕਰ ਰੈਲੀ ਜਿਹੜੀ ਆ ਉਹ ਸਰਕਾਰ ਦੀ ਨਹੀਂ ਆਮ ਆਦਮੀ ਪਾਰਟੀ ਦੀ ਹੋ ਰਹੀ ਆ, ਕਿਉਂਕਿ ਇਹ ਅਸੀਂ ਨਹੀਂ ਕਹਿ ਰਹੇ, ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣੇ ਭਾਈ ਆਪਣੀ ਪੋਸਟ ਦੇ ਵਿੱਚ ਸਾਫ਼ ਤੇ ਸਪਸ਼ਟ ਤੌਰ ਤੇ ਕਹਿ ਰਹੇ ਨੇ ਕਿ ਭਾਈ ਆਮ ਆਦਮੀ ਪਾਰਟੀ ਦੀ ਮੋਗਾ ਦੇ ਕਿਲੀ ਚਾਲਾਂ ਦੇ ਵਿੱਚ ਹੋ ਰਹੀ ਵਿਸ਼ਾਲ ਰੈਲੀ ਦੇ ਵਿੱਚ ਮੈਂ ਪਹੁੰਚ ਰਿਹਾ, ਮਿਲਦੇ ਹਾਂ ਦੋਸਤੋ। ਮਤਲਬ ਫਿਰ ਇੱਥੋਂ ਇਹ ਸਮਝਿਆ ਜਾਵੇ ਕਿ ਜਿਹੜੀ ਰੈਲੀ ਆ ਉਹ ਸਰਕਾਰ ਦੀ ਰੈਲੀ ਨਹੀਂ ਹੈ। ਸਰਕਾਰ ਨੇ ਕੀ ਕੀਤਾ ਉਹ ਨਹੀਂ ਗਿਣਾਇਆ ਜਾਊਗਾ, ਸਰਕਾਰ ਦੇ ਵਿੱਚ ਕੀ ਕੁਝ ਗਲਤ ਹੋ ਰਿਹਾ ਉਹ ਸੁਣਨ ਦੇ ਲਈ ਰੈਲੀ ਨਹੀਂ ਹੈ। ਇਹ ਰੈਲੀ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੇ ਪ੍ਰਚਾਰ ਦੇ ਲਈ ਆ। ਤੇ ਜੇ ਰੈਲੀ ਆਮ ਆਦਮੀ ਪਾਰਟੀ ਦੇ ਪ੍ਰਚਾਰ ਦੇ ਲਈ ਲਈ ਹੈ ਤਾਂ ਫਿਰ ਭਾਈ ਤਹਿਸੀਲ ਦਫ਼ਤਰ ਬਰਨਾਲਾ ਦੇ ਕਰਮਚਾਰੀ ਜਿਹੜੇ ਸਰਕਾਰੀ ਕਾਮੇ ਨੇ ਉਹ ਆਮ ਆਦਮੀ ਪਾਰਟੀ ਦੀ ਰੈਲੀ ਦਾ ਪ੍ਰਚਾਰ ਕਿਉਂ ਕਰਦੇ ਨੇ, ਕਿਉਂ ਕਰਨ ਤੇ ਜਿਹੜੇ ਹੈਗੇ ਉਹ ਲਾਏ ਹੋਏ ਨੇ, ਜਾਂ ਆਮ ਆਦਮੀ ਪਾਰਟੀ ਦੀ ਰੈਲੀ ਨੂੰ ਭਰਨ ਤੇ ਕਿਉਂ ਲਾਏ ਹੋਏ ਨੇ? ਆਮ ਆਦਮੀ ਪਾਰਟੀ ਦੀ ਰੈਲੀ ਸਫਲਤਾਪੂਰਵਕ ਰਹੇ ਇਸ ਤੇ ਸਰਕਾਰੀ ਕਾਮੇ ਕਿਉਂ ਲਾਏ ਹੋਏ ਨੇ? ਤੇ ਫਿਰ ਸਰਕਾਰੀ ਬੱਸਾਂ ਜਿਹਦਾ ਜਿਹੜਾ ਬੋਝ ਆ ਉਹ ਪੰਜਾਬ ਦੇ ਖਜ਼ਾਨੇ ਤੇ ਪੈਣਾ ਆ, ਤਾਂ ਫਿਰ ਭਾਈ ਉਹ ਪੀਆਰਟੀਸੀ ਦੀਆਂ ਬੱਸਾਂ, ਪਨਬੱਸ ਰੋਡਵੇਜ਼ ਦੀਆਂ ਬੱਸਾਂ ਜਿਹੜੀਆਂ ਨੇ ਉਹ ਕਿਉਂ ਲਾਈਆਂ ਹੋਈਆਂ ਨੇ? ਇਹ ਵੱਡੇ ਸਵਾਲੀਆ ਚਿੰਨ੍ਹ ਨੇ, ਇਹ ਵੱਡੇ ਸਵਾਲ ਨੇ ਆਮ ਆਦਮੀ ਪਾਰਟੀ ਦੇ ਲਈ, ਵੱਡੇ ਸਵਾਲ ਨੇ ਸਰਕਾਰ ਦੇ ਲਈ ਕਿ ਭਈ ਜੋ ਗੱਲਾਂ ਤੁਸੀਂ ਕਿਸੇ ਵੇਲੇ ਕਹਿੰਦੇ ਹੁੰਦੇ ਸੀ ਉਹ ਗੱਲਾਂ ਤੇ ਅੱਜ ਕਿੰਨੇ ਕੁ ਖਰੇ ਤੁਸੀਂ ਉਤਰ ਰਹੇ ਹੋ। ਇੱਕ ਵਾਰੀ ਫਿਰ ਤੋਂ ਦੱਸਦੇ ਚੱਲੀਏ ਕਿ ਤਹਿਸੀਲ ਦਫ਼ਤਰ ਬਰਨਾਲਾ ਕਰਮਚਾਰੀਆਂ ਤੋਂ ਬਿਨਾਂ, ਕਾਮਿਆਂ ਤੋਂ ਬਿਨਾਂ ਅੱਜ ਖਾਲੀ ਹੈ, ਜਿੱਥੇ ਪੈਂਤੀ ਕਾਮੇ ਜਿਹੜੇ ਆ, ਪੈਂਤੀ ਕਰਮਚਾਰੀ ਕੰਮ ਕਰਦੇ ਨੇ, ਜਿਨ੍ਹਾਂ ਦੇ ਵਿੱਚੋਂ ਮਹਿਜ਼ ਦੋ ਕਾਮੇ ਇਸ ਵੇਲੇ ਉੱਥੇ ਕਰਮਚਾਰੀ ਉੱਥੇ ਜਿਹੜੇ ਆ ਡਿਊਟੀ ਤੇ ਨੇ, ਤੇ ਬੱਤੀ ਕਾਮੇ ਜਿਹੜੇ ਆ, ਬੱਤੀ ਕਰਮਚਾਰੀ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਮਾਨ ਸਰਕਾਰ ਦੇ ਲੱਗੇ ਹੋਏ ਹੁਕਮ ਜਿਹੜੇ ਆ ਉਹ ਬਜਾ ਰਹੇ ਨੇ। ਉਹਨਾਂ ਦੀ ਰੈਲੀ ਦੇ ਵਿੱਚ ਜਿਹੜੀ ਆ ਸ਼ਮੂਲੀਅਤ ਇਹਨਾਂ ਕਾਮਿਆਂ ਦੇ ਵੱਲੋਂ ਜਿਹੜੀ ਹੈਗੀ, ਕਰਮਚਾਰੀਆਂ ਦੇ ਵੱਲੋਂ ਜਿਹੜੀ ਕੀਤੀ ਗਈ, ਜਿਸ ਤਰ੍ਹਾਂ ਦੇ ਨਾਲ ਸਰਕਾਰ ਦੇ ਹੁਕਮ ਜਿਹੜੇ ਆ ਉਹ ਲੱਗੇ ਸੀ। ਇਸ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।